ਜੋ ਕੱਲ ਟੀਚਰ ਈਟੀਟੀ ਅਧਿਆਪਕਾਂ ਤੇ ਤਸ਼ੱਦਦ ਹੋਇਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜੋ ਕੱਲ ਈਟੀਟੀ ਅਧਿਆਪਕਾਂ ਉੱਪਰ ਤਸ਼ੱਦਦ ਹੋਇਆ, ਜੋ ਕੱਲ ਅਧਿਆਪਕ ਉੱਥੇ ਕੁੱਟੇ ਗਏ ਆ, ਜੋ ਸਿੱਖਿਆ ਕ੍ਰਾਂਤੀ ਲੀਰੋ ਲੀਰ ਹੋਈ ਹੈ, ਉਸ ਨੂੰ ਸਭ ਨੇ ਦੇਖਿਆ। ਪਰ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤੇ ਅੱਜ ਪਹਿਲਾਂ ਪਖਾਨਿਆਂ ਦਾ, ਲੈਟਰਿਨ ਬਾਥਰੂਮਾਂ ਦਾ ਜਿਹੜਾ ਉਦਘਾਟਨ ਕਰਦੀ ਸੀ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਕੰਧਾਂ ਦੀਆਂ, ਯਾਨੀ ਕਿ ਸਕੂਲਾਂ ਦੀਆਂ ਜਿਹੜੀਆਂ ਚਾਰ ਦੀਵਾਰੀਆਂ, ਉਹਨਾਂ ਦਾ ਉਦਘਾਟਨ ਕਰ ਰਹੀ ਹੈ। ਇਸ ਤੋਂ ਸਾਫ਼ ਨਜ਼ਰ ਆਉਂਦਾ ਕਿ ਸਿੱਖਿਆ ਕਿੰਨੀ ਕੁ ਉੱਪਰ ਜਾ ਰਹੀ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਹ ਉਹ ਟੀਚਰ ਹੈ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਕਿਹਾ ਕਰਦੀ ਸੀ ਕਿ ਜਿਹੜੇ ਟੀਚਰ ਨੇ ਉਹ ਇੱਕ ਨਿਰਮਾਤਾ ਨੇ ਸਾਡੇ, ਉਹਨਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੁੰਦਾ ਤੇ ਉਹਨਾਂ ਨੂੰ ਹੀ ਡਾਂਗਾਂ ਪੈਂਦੀਆਂ ਨੇ, ਉਹਨਾਂ ਉੱਪਰ ਲਾਠੀ ਚਾਰਜ ਹੁੰਦਾ ਹੈ ਤੇ ਉਹਨਾਂ ਨੂੰ ਪਿਛਲੀਆਂ ਸਰਕਾਰਾਂ ਕੁੱਟਦੀਆਂ ਰਹੀਆਂ ਨੇ। ਇਹ ਗੱਲ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਦੋਂ ਇਹ ਗੱਲ ਸੀਐਮ ਭਗਵੰਤ ਮਾਨ ਕਹਿੰਦੇ ਸੀ, ਪਰ ਅੱਜ ਉਹੀ ਸਰਕਾਰ ਉਹਨਾਂ ਟੀਚਰਾਂ ਉੱਪਰ ਲਾਠੀ ਚਾਰਜ ਕਰ ਰਹੀ ਹੈ। ਲਾਠੀ ਚਾਰਜ ਵੀ ਕਰ ਰਹੀ ਹੈ, ਉਹਨਾਂ ਦੀਆਂ ਧੌਣ ਦੇ ਉੱਪਰ ਗੋਡੇ ਰੱਖ ਕੇ, ਜਿਹੜਾ ਉਹਨਾਂ ਦੀ ਹਿੱਕ ਉੱਪਰ ਗੋਡੇ ਰੱਖ ਕੇ, ਫਿਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿਵੇਂ ਉਹਨਾਂ ਨੂੰ ਕੁੱਟ-ਕੁੱਟ ਕੇ ਥੱਪੜ ਮਾਰ ਕੇ ਲਿਜਾਇਆ ਜਾ ਰਿਹਾ। ਔਰ ਇਹ ਇੱਕ ਇਹ ਨਹੀਂ ਬਣ ਰਿਹਾ ਕਿ ਇਹ ਇੱਥੇ ਹੀ ਹੋਇਆ, ਇਹ ਪੰਜਾਬ ਦੇ ਵਿੱਚ ਆਏ ਦਿਨ ਹੁੰਦਾ। ਹੁਣ ਸਰਕਾਰ ਜਿਹੜੀ ਸੱਤਾ ਦੇ ਵਿੱਚ ਹੈ, ਨਾ ਸੀਐਮ ਭਗਵੰਤ ਮਾਨ ਖੁਦ ਆਉਂਦੇ ਆ ਉੱਥੇ ਔਰ ਨਾ ਉਹਨਾਂ ਦੇ ਐਮਐਲਏ ਆਉਂਦੇ ਆ। ਇਹ ਪੁਲਿਸ ਰਾਜ ਤੋਂ ਜਿਹੜਾ ਪੁਲਿਸ ਤੋਂ ਉਹ ਜਿਹੜਾ ਕਹਿ ਦਈਏ ਕਿ ਗੁੰਡਾ ਰਾਜ, ਕਿਵੇਂ ਪੁਲਿਸ ਕੁੱਟ ਰਹੀ ਹੈ, ਗੁੰਡਿਆਂ ਦੇ ਵਾਂਗ ਕੁੱਟ ਰਹੀ ਹੈ, ਕਿਵੇਂ ਕੱਲੇ ਕੱਲੇ ਨੂੰ ਘੇਰਾ ਪਾ ਕੇ ਥੱਪੜਾਂ ਦੇ ਨਾਲ ਕੁੱਟਿਆ ਜਾਂਦਾ ਤੇ ਉਹਨਾਂ ਦੀ ਧੌਣ ਦੇ ਉੱਪਰ ਗੋਡਾ ਤੱਕ ਰੱਖਿਆ ਜਾਂਦਾ। ਇਹ ਉਹੀ ਟੀਚਰ ਨੇ ਜਿਹੜੇ ਉਨਾਹਠ ਸੌ ਚੁਰਾਨਵੇਂ ਟੀਚਰ ਨੇ ਤੇ ਉਹਨਾਂ ਦੇ ਵਿੱਚੋਂ ਅੱਠ ਸੌ ਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਸੀ ਸੀਐਮ ਭਗਵੰਤ ਮਾਨ ਨੇ ਜਨਵਰੀ ਦੇ ਵਿੱਚ। ਉਹਨਾਂ ਨੂੰ ਹਾਲੇ ਤੱਕ ਆ ਜਿਹੜਾ ਸੈਂਟਰ ਨਹੀਂ ਦਿੱਤੇ ਗਏ। ਨਿਯੁਕਤੀ ਪੱਤਰ ਚਾਹੇ ਮਾਨ ਸਰਕਾਰ ਨੇ ਦੇ ਦਿੱਤੇ ਆ, ਸੀਐਮ ਭਗਵੰਤ ਮਾਨ ਨੇ ਨਿਯੁਕਤੀ ਪੱਤਰ ਚਾਹੇ ਦੇ ਦਿੱਤੇ ਆ, ਪਰ ਉਹਨਾਂ ਨੂੰ ਹਾਲੇ ਤੱਕ ਸੈਂਟਰ ਨਹੀਂ ਦਿੱਤੇ ਗਏ, ਡਿਊਟੀਆਂ ਨਹੀਂ ਦਿੱਤੀਆਂ ਗਈਆਂ ਕਿ ਤੁਸੀਂ ਚਾਰਜ ਸੰਭਾਲੋ ਇੱਥੇ ਤੇ ਇੱਥੇ ਬੱਚਿਆਂ ਨੂੰ ਪੜ੍ਹਾਓ ਤੁਸੀਂ। ਉਹਨਾਂ ਨੇ ਇਹਨਾਂ ਨੂੰ ਚਲਦਿਆਂ ਦੌਰਾਨ, ਭਰਤੀ ਚਲਦਿਆਂ ਦੌਰਾਨ ਉਹਨਾਂ ਨੂੰ ਨਿਯੁਕਤੀ ਪੱਤਰ ਮਿਲੇ ਹੋਇਆਂ ਨੂੰ, ਤਾਂ ਉਹ ਇੱਕ ਪ੍ਰੋਟੈਸਟ ਕਰ ਰਹੇ ਸੀ। ਪ੍ਰੋਟੈਸਟ ਦੇ ਵਿੱਚ ਉਹਨਾਂ ਨੂੰ ਆ ਕੇ ਪੁਲਿਸ ਉਹਨਾਂ ਉੱਪਰ ਲਾਠੀ ਚਾਰਜ ਕਰਦੀ ਹੈ, ਕਿਵੇਂ ਡਾਂਗਾਂ ਨਾਲ ਕੁੱਟ ਰਹੀ ਹੈ, ਤਾਂ ਉਹਨਾਂ ਦਾ ਧਰਨਾ ਉੱਥੋਂ ਚੁਕਵਾਇਆ ਜਾ ਰਿਹਾ। ਉਹ ਪ੍ਰੋਟੈਸਟ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਪੀਸਫੁਲੀ ਜਿਹੜਾ ਪ੍ਰੋਟੈਸਟ ਕਰਨ ਦਾ ਹਰ ਕਿਸੇ ਨੂੰ ਅਧਿਕਾਰ ਹੈ, ਪਰ ਉਸ ਨੂੰ ਲੈ ਕੇ ਤਾਂ ਉਹੀ ਚੀਜ਼ਾਂ ਜਿਹੜੀ ਆਮ ਆਦਮੀ ਪਾਰਟੀ ਕਿਹਾ ਕਰਦੀ ਸੀ ਕਿ ਅਧਿਕਾਰ ਹੈ, ਤਾਂ ਉਸ ਅਧਿਕਾਰ ਨੂੰ ਖੋਹਣ ਦੀਆਂ ਗੱਲਾਂ ਅੱਜ ਆਮ ਆਦਮੀ ਪਾਰਟੀ ਕਰ ਰਹੀ ਹੈ। ਉਹ ਤਸਵੀਰਾਂ ਦੇ ਵਿੱਚ ਸਾਹਮਣੇ ਦੇਖਿਆ ਸਭ ਨੇ ਸਭ ਨੇ ਉਹ ਆਪਣਾ ਹੱਕ ਮੰਗ ਰਹੇ ਸੀ, ਪਰ ਅੱਜ ਇਸ ਟਾਈਮ ਕਿ ਕੋਈ ਆਪਣਾ ਹੱਕ ਵੀ ਨਹੀਂ ਲੈ ਸਕਦਾ। ਜੇਕਰ ਕੋਈ ਹੱਕ ਲੈਂਦਾ ਤਾਂ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਬਿਹੇਵ ਹੋਊਗਾ। ਤਾਂ ਬਿਹੇਵ ਤੋਂ ਇਹ ਸਾਫ਼ ਪਤਾ ਲੱਗਦਾ ਕਿਵੇਂ ਸ਼ੰਭੂ ਬੈਰੀਅਰ ਤੇ ਕਿਸਾਨ ਬੈਠੇ ਸੀ ਤਾਂ ਉਹਨਾਂ ਦੇ ਨਾਲ ਜੋ ਹੋਇਆ। ਜੇਕਰ ਗੱਲ ਪਿੰਡ ਚੌਂਕੇ ਦੇ ਵਿੱਚ ਕੀਤੀ ਜਾਵੇ ਤਾਂ ਉੱਥੇ ਕਿਸਾਨ ਯੂਨੀਅਨ ਦੇ ਆਗੂ ਸੀ ਜਿਹੜੇ, ਉਹਨਾਂ ਨੂੰ ਚੱਕ ਲਿਆ ਜਾਂਦਾ। ਤਾਂ ਜੇਕਰ ਗੱਲ ਚੰਦਭਾਨ ਦੀ ਘਟਨਾ ਦੀ ਕਰੀਏ ਤਾਂ ਉੱਥੇ ਵੀ ਇਹੋ ਹੀ ਹੋਇਆ ਕਿ ਪੁਲਿਸ ਜਿਹੜੀ ਕਿ ਕਿਸੇ ਦੇ ਕਹਿਣੇ ਤੇ ਚੱਲਦੀ ਹੈ, ਜਿਵੇਂ ਸਰਕਾਰ ਕਹਿੰਦੀ ਹੈ ਉਵੇਂ ਕਰਦੀ ਹੈ, ਪਰ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਵੀ ਤੁਹਾਡੇ ਭੈਣ ਭਰਾ ਨੇ, ਨੌਕਰੀਆਂ ਤੁਸੀਂ ਵੀ ਕਰਦੇ ਹੋ, ਨੌਕਰੀਆਂ ਇਹਨਾਂ ਨੇ ਵੀ ਕਰਨ ਦੇ ਲਈ ਹੀ ਪ੍ਰੋਟੈਸਟ ਕਰ ਰਹੇ ਆ। ਇਹਨਾਂ ਨੂੰ ਨਿਯੁਕਤੀ ਪੱਤਰ ਮਿਲੇ ਹੋਏ ਆ। ਇਹ ਉਹ ਨਿਯੁਕਤੀ ਪੱਤਰ ਮਿਲੇ ਹੋਏ ਜਿਹੜੇ ਟੀਚਰ ਸੀ, ਉਹ ਆਪਣੇ ਜਿਹੜੇ ਸੈਂਟਰ ਲੈਣ ਦੇ ਲਈ, ਆਪਣੀਆਂ ਆਪਣਾ ਜਿਹੜਾ ਨੌਕਰੀ ਕਰਨ ਦੇ ਲਈ ਆਪਣਾ ਸੈਂਟਰ ਕਹਿ ਰਹੇ ਸੀ ਕਿ ਸਾਨੂੰ ਸੈਂਟਰ ਦੇ ਦਿੱਤੇ ਜਾਣ, ਅਸੀਂ ਘਰੇ ਵਿਹਲੇ ਬੈਠੇ ਹਾਂ, ਨਾ ਉਧਰ ਜੋਗਰੇ ਹਾਂ ਔਰ ਨਾ ਉਧਰ ਜੋਗਰੇ ਹਾਂ। ਕਿਉਂਕਿ ਜਦੋਂ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਆ ਤਾਂ ਉਹ ਨਾ ਕੋਈ ਕੰਮ ਕਿਤੇ ਹੋਰ ਲੱਗ ਸਕਦੇ ਆ ਤੇ ਨਾ ਹੀ ਉਹਨਾਂ ਨੂੰ ਹਾਲੇ ਤੱਕ ਜਿਹੜਾ ਸਕੂਲਾਂ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ ਕਿ ਤੁਹਾਡੀ ਡਿਊਟੀ ਇੱਥੇ ਹੈ। ਇਸ ਨੂੰ ਲੈ ਕੇ ਜਿਹੜਾ ਉਹ ਟੀਚਰ ਆ ਜਿਹੜਾ ਉਹ ਧਰਨਾ ਦੇ ਰਹੇ ਸੀ, ਤਾਂ ਉਹ ਧਰਨਾ ਜਿਹੜਾ ਚੁਕਵਾਇਆ ਗਿਆ। ਤਾਂ ਇਹ ਸਭ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜਾ ਜੋਰਾ ਜਰਬੀ ਆ ਜਿਹੜਾ ਧਰਨੇ ਚੁਕਵਾਉਣ ਤੇ ਲੱਗੀ ਹੋਈ ਆ। ਜੇਕਰ ਗੱਲ ਚੌਂਕੇ ਪਿੰਡ ਦੇ ਵਿੱਚ ਕੀਤੀ ਜਾਵੇ, ਕਿਵੇਂ ਹਰਿੰਦਰ ਬਿੰਦੂ ਦੇ ਨਾਲ ਜੋ ਕੁਝ ਹੋਇਆ ਜਾਂ ਉੱਥੇ ਹੋਰ ਆਗੂਆਂ ਦੇ ਨਾਲ ਹੋਇਆ, ਉਹਨਾਂ ਨੂੰ ਕਿਵੇਂ ਕੁੱਟਿਆ ਗਿਆ। ਇੱਕ ਜਿਵੇਂ ਯੂਪੀ ਦੇ ਵਿੱਚ ਜਿਹੜਾ ਕਿ ਯੋਗੀ ਦਾ ਰਾਜ ਹੈ ਤਾਂ ਉੱਥੇ ਕਿਵੇਂ ਹੁੰਦਾ ਹੈ, ਤਾਂ ਉੱਥੇ ਵੀ ਪੁਲਿਸ ਹੈ, ਇੱਕ ਪੁਲਿਸ ਹਰ ਕਿਸੇ ਦੇ ਉੱਪਰ ਹੈ ਜਿਹੜਾ ਤਸ਼ੱਦਦ ਕਰਦੀ ਹੈ। ਤੇ ਇਸੇ ਤੱਕ ਹੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ ਜੇਕਰ ਕੋਈ ਧਰਨਾ ਲਾਉਂਦਾ ਤਾਂ ਉੱਥੇ ਵੀ ਤਸ਼ੱਦਦ ਹੁੰਦਾ ਹੈ। ਤਾਂ ਤਸ਼ੱਦਦ ਨੂੰ ਰੋਕਣ ਦੇ ਲਈ ਹੁਣ ਕੀ ਇਹ ਆਗੂ ਅੱਗੇ ਆਉਣਗੇ, ਲੋਕ ਲਹਿਰ ਅੱਗੇ ਆਵੇਗੀ, ਇਹ ਹੁਣ ਸਮਾਂ ਦੱਸੇਗਾ। ਪਰ ਲੋਕ ਆ ਜਿਹੜੇ ਇਹ ਚੁੱਪ ਨਹੀਂ ਕਰਨ ਵਾਲੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਿਹਾ ਕਰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਸਵਾਲ ਕਰਿਆ ਕਰੋ, ਤਾਂ ਉਹੀ ਸਵਾਲ ਆ ਜਿਹੜੇ ਹੁਣ ਸਿੱਖਿਆ ਨੀਤੀ ਨੂੰ ਕਰਨੇ ਲੋਕਾਂ ਨੇ ਸ਼ੁਰੂ ਕਰ ਦਿੱਤੇ ਹੈ। ਹੁਣ ਜਿਹੜੀ ਸਿੱਖਿਆ ਨੀਤੀ ਚਲਾਈ ਹੋਈ ਹੈ, ਜਿਹੜੀ ਸਿੱਖਿਆ ਕ੍ਰਾਂਤੀ ਆਈ ਹੋਈ ਹੈ ਪੰਜਾਬ ਦੇ ਵਿੱਚ, ਤਾਂ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਕਿਵੇਂ ਹਨੇਰੀ ਬਣਾਈ ਜਾ ਰਹੀ ਹੈ, ਕਿਵੇਂ ਲੋਕ ਆ ਜਿਹੜੇ ਉਹ ਆਪਣੇ ਰੋਹ ਦਿਖਾ ਰਹੇ ਆ, ਕਿਵੇਂ ਲੋਕ ਸਵਾਲ ਕਰਦੇ ਆ, ਕਿਵੇਂ ਕਿਸਾਨ ਆਗੂ ਸਵਾਲ ਕਰਦੇ ਆ, ਇਹ ਸਭ ਚੀਜ਼ਾਂ ਸਾਹਮਣੇ ਕੇ ਨਿਕਲ ਕੇ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਗੁੱਸਾ ਇਸ ਗੱਲ ਦਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੱਡੇ ਵੱਡੇ ਖਾਬ ਦਿਖਾਏ ਗਏ ਸੀ, ਵੱਡੇ ਵੱਡੇ ਸੁਪਨੇ ਦਿਖਾਏ ਗਏ ਸੀ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੈ, ਤਿੰਨ ਸਾਲ ਤੋਂ ਸਮਾਂ ਵੱਧਦਾ ਹੋ ਗਿਆ, ਪਰ ਉਹਦੇ ਤੋਂ ਇਹ ਚੀਜ਼ ਹੈ ਕਿ ਜਿਹੜੇ ਖੁਆਬ ਦਿਖਾਏ ਸੀ ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੇ। ਤੇ ਜਿਹੜੀ ਗੱਲ ਸਿੱਖਿਆ ਕ੍ਰਾਂਤੀ ਦੀ ਹੈ, ਸਿੱਖਿਆ ਕ੍ਰਾਂਤੀ ਦੀ ਤਾਂ ਗੱਲ ਇੱਥੋਂ ਤੱਕ ਆ ਕਿ ਕੱਲ ਦੀ ਗੱਲ ਹੈ, ਕਿਵੇਂ ਉਦਘਾਟਨ ਕਰ ਰਹੇ ਆ ਤੇ ਉਦਘਾਟਨ ਕਰਨ ਦੇ ਲਈ ਟੈਂਟ ਲੱਗਾ ਹੋਇਆ ਤੇ ਸਾਹਮਣੇ ਰੰਗ ਹੋ ਰਿਹਾ, ਲਿਪਾ ਪੋਚੀ ਹੋ ਰਹੀ ਹੈ। ਤੇ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ ਤੇ ਲੋਕਾਂ ਤੋਂ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਦੇਖੀ ਨਹੀਂ ਜਾ ਰਹੀ, ਤੇ ਉਸ ਦੇ ਲਈ ਲੋਕ ਸਵਾਲ ਕਰਦੇ ਆ ਤੇ ਲੋਕ ਦੱਸਦੇ ਆ। ਤਾਂ ਇਹ ਸਭ ਜਿਹੜਾ ਕੱਲ ਜਿਹੜਾ ਟੀਚਰਾਂ ਦੇ ਨਾਲ ਹੋਇਆ ਉਹ ਬਹੁਤ ਮੰਦਭਾਗਾ ਹੋਇਆ। ਤੇ ਜਿਹੜੀ ਸਰਕਾਰ ਸੱਤਾ ਦੇ ਵਿੱਚ ਆ, ਇਹ ਸਰਕਾਰ ਕਹਿੰਦੀ ਸੀ ਕਿ ਟੀਚਰ ਸਾਡੇ ਨਿਰਮਾਤਾ ਨੇ ਤੇ ਟੀਚਰ ਆ ਜਿਹੜੇ, ਜੇਕਰ ਉਹਨਾਂ ਨੂੰ ਸਰਕਾਰਾਂ ਪਿਛਲੀਆਂ ਰੋਲਦੀਆਂ ਸੀ ਤਾਂ ਸਾਡੀ ਸਰਕਾਰ ਨਹੀਂ ਰੋਲੇਗੀ, ਪਰ ਅਜਿਹਾ ਇਸ ਸਰਕਾਰ ਦੇ ਵਿੱਚ ਹੋ ਰਿਹਾ ਤੇ ਟੀਚਰ ਰੋਲ ਰਹੇ ਆ। ਭੈਣਾਂ ਦੀਆਂ ਚੁੰਨੀਆਂ ਲੱਥ ਰਹੀਆਂ ਨੇ ਤੇ ਭਰਾਵਾਂ ਦੀਆਂ, ਜਿਹੜੇ ਟੀਚਰ ਅਧਿਆਪਕ ਨੇ, ਉਹਨਾਂ ਦੀਆਂ ਪੱਗਾਂ ਤੱਕ ਲੱਥ ਰਹੀਆਂ ਨੇ। ਇਹ ਸਭ ਨੇ ਜਿਹੜਾ ਦੇਖਣ ਨੂੰ ਤੇ ਸਾਹਮਣੇ ਨਜ਼ਰ ਆਇਆ, ਆਪਾਂ ਸਭ ਨੇ ਦੇਖਿਆ, ਤਾਂ ਇਹ ਸਭ ਬਹੁਤ ਮੰਦਭਾਗਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਕਿਤੇ ਨਾ ਕਿਤੇ ਨਾ ਖੁਸ਼ ਨਜ਼ਰ ਆ ਰਹੇ ਆ।